ਲਓ ਵੀ ਸੱਜਣੋ, ਅੱਜ ਪਹੁੰਚੇ ਹਾਂ ਹੰਡਿਆਏ ਬਾਬਾ ਟਰੈਕਟਰਜ਼ ਵਾਲਿਆਂ ਦੇ। ਇਹਨਾਂ ਦਾ ਬਾਈਆਂ ਦਾ ਸੇਲ ਪਰਚੇਜ ਦਾ ਕੰਮ ਆ। ਇਹਨਾਂ ਕੋਲ ਹਰ ਵਕਤ ਇੰਨੇ ਟਰੈਕਟਰ ਖੜੀ ਹੁੰਦੇ ਆ ਤੇ ਬਾਕੀ ਟਰੈਕਟਰਾਂ ਦੀ ਡਿਟੇਲ ਆਪਾਂ ਦੱਸਦੇ ਆ ਸ਼ਾਰਟ ਵੀਡੀਓ 'ਚ, ਤੇ ਸਾਰੀ ਵੀਡੀਓ ਤੁਹਾਨੂੰ YouTube ਆਪਣੇ ਚੈਨਲ ਤੇ ਮਿਲ ਜੂਗੀ। ਤੇ ਆਹ ਸਟੈਂਡਰਡ ਖੜਾ D I ਚਾਰ ਸੌ ਸੱਠ, ਤੇਰਾਂ ਮਾਡਲ ਆ, ਦੋ ਪਚਾਨਵੇਂ ਬਾਈ ਇਹਦਾ ਰੇਟ ਕਰਦੇ ਨੇ। ਤੇ ਇਧਰ ਸੱਤ ਸੌ ਚੁਤਾਲੀ ਖੜਾ, ਇਹ ਵੀ ਜਮਾ ਨਵਾਂ ਬਾਈ ਮਾਡਲ ਆ ਇਹ, ਤੇ ਪੰਜ ਲੱਖ ਅਠਾਨਵੇਂ ਹਜ਼ਾਰ ਰੁਪਈਆ ਬਾਈ ਰੇਟ ਕਰਦੇ ਨੇ। ਤੇ ਇਧਰ ਤਰਵੰਜਾ ਦਸ, ਇਹ ਬਾਈ ਮਾਡਲ ਆ, ਅੱਠ ਲੱਖ ਤੀਹ ਹਜ਼ਾਰ ਰੁਪਈਆ ਬਾਈ ਇਹਦਾ ਰੇਟ ਕਰਦੇ ਨੇ। ਤੇ ਅੱਠ ਸੌ ਪਚਵੰਜਾ ਆ ਗਿਆ ਇਧਰ Sonalika. ਬਾਕੀ ਟਰੈਕਟਰ ਸਾਰੇ ਪੰਜਾਬ ਨੰਬਰ ਨੇ ਜਿੰਨੇ ਬਾਈਆਂ ਕੋਲ ਖੜੇ ਨੇ, ਫਸਟ ਪਾਰਟੀ ਦੇ ਜ਼ਿਆਦਾਤਰ ਟਰੈਕਟਰ ਆਉਂਦੇ ਬਾਈਆਂ ਕੋਲੇ, ਇੱਕ ਸਾਰੀ ਪੰਜਾਬ ਨੰਬਰ ਨੇ। ਤੇ ਇੱਧਰ Sonalika ਸੱਠ ਦਾ, ਇੱਧਰ ਸੱਤੀ ਤੀਹ, ਸੱਤੀ ਤੀਹ ਫੋਰ ਬਾਈ ਫੋਰ 'ਚ ਖੜਾ, ਇਹ ਸੁਪਰ 'ਚ ਆ ਗਿਆ, ਠੀਕ ਹੈ। ਤੇ ਇੱਧਰ ਸੱਤੀ ਤੀਹ ਖੜਾ, ਉਧਰ ਸਟੈਂਡਰਡ ਖੜਾ ਮਗਰ, ਠੀਕ ਹੈ। ਇੱਧਰ ਬਾਈਆਂ ਕੋਲੇ ਆ ਪ੍ਰੀਤ ਆ ਗਿਆ ਤੇ ਮੈਸੀ ਆ ਗਿਆ ਜੀ ਆਹ ਪਚਾਨਵੇਂ ਸੌ, ਠੀਕ ਹੈ, ਇਹ ਵੀ ਜਮਾ ਨਵੇਂ ਵਰਗਾ ਟਰੈਕਟਰ ਪਿਆ। ਤੇ ਇੱਕ ਅਰਜਨ ਆ ਗਿਆ ਛੇ ਸੌ ਪੰਜ ਡੀ I। ਬਾਕੀ ਸਾਰੀ ਡਿਟੇਲ ਆਪਣੀ ਇਹਨਾਂ ਦੀ ਦਿੱਤੀ ਵੀ ਹੈ ਵੱਡੀ ਵੀਡੀਓ 'ਚ, ਲਿੰਕ ਆਪਾਂ YouTube ਦਾ ਇਹ 'ਚ ਦੇ ਦਾਂਗੇ। ਤੇ ਇੱਕ ਆਹ ਖੜਾ ਦੋ ਹਜ਼ਾਰ ਤੇਈ ਮਾਡਲ ਟਰੈਕਟਰ, ਇਹ ਅੱਠ ਸੌ ਪਚਵੰਜਾ ਜਮਾ ਨਵੇਂ ਵਰਗਾ ਟਰੈਕਟਰ ਪਿਆ, ਜਿਹੋ ਜਿਹਾ ਸ਼ੋਰੂਮ 'ਚ ਖੜਾ ਉਹੋ ਜਿਹੀ ਟਰੈਕਟਰ ਹੈ। ਇਹਦਾ ਰੇਟ ਕਰਦੇ ਆ ਬਾਈ ਸੱਤ ਲੱਖ ਪਚਾਸੀ ਹਜ਼ਾਰ ਰੁਪਈਆ ਰੇਟ। ਬਾਕੀ ਮੌਕੇ ਤੇ ਮਾਨਤਾਨ ਸਾਰੇ ਟਰੈਕਟਰਾਂ 'ਚ ਹੋ ਜਾਊਗਾ, ਲੋਨ ਦੀ ਫੈਸਿਲਿਟੀ ਹੈਗੀ ਆ ਸਾਰੇ ਟਰੈਕਟਰਾਂ ਤੇ। ਬਾਕੀਆਂ ਨਾਲ ਕੰਟੈਕਟ, ਬਾਈਆਂ ਨਾਲ ਕੰਟੈਕਟ ਕਰਕੇ ਤੁਸੀਂ ਆ ਸਕਦੇ ਹੋ ਇੱਥੇ, ਬਾਈਆਂ ਦਾ ਨੰਬਰ ਆਪਾਂ ਵੀਡੀਓ ਦੇ ਦਾਂਗੇ।